ਤਾ ਸੁਵੀ ਸੀ ਬਾਦਲੀ ਨੇ ਸੁਆਵਾਂ ਨੂੰ ਦੇਖ ਕੇ ਦੂਜੀ ਵਾਰ ਇਹਨੂੰ ਪ੍ਰਧਾਨ ਬਣਾਇਆ ਗਿਆ ਇਸ ਕਰਕੇ ਅੱਜ ਪਹਿਲੀ ਮੀਟਿੰਗ ਹੈ ਮੈਂ ਜਿੰਨੇ ਵੀ ਸਾਰੇ ਵਰਕਿੰਗ ਇਸ ਸਟੇਕ ਹੋਲ ਕਮੇਟੀ ਦੇ ਮੈਂਬਰ ਆ ਰਹੇ ਨੇ ਸਾਰੇ ਵੱਲੋਂ ਤੇ ਪ੍ਰਧਾਨ ਜੀ ਨੂੰ ਪਹਿਲਾਂ ਤਾਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਕੋਰ ਕਮੇਟੀ ਬਣਾ ਕੇ ਤੁਰਤ ਹਾਲਾਤ ਨੂੰ ਮੁੱਖ ਰੱਖ ਕੇ ਮੀਟਿੰਗ ਸੱਦੀ ਹੈ ਦੂਜਾ ਜੋ ਹੈ ਉਹ ਗੁਰੂ ਕਿਰਪਾ ਕਰੇਗਾ ਮੈਂ ਤੁਹਾਨੂੰ ਇੰਨੀਕ ਬੇਨਤੀ ਕਰ ਸਕਦਾ ਅੱਜ ਕਿ ਦੇਖਿਓ ਸਾਰੇ ਹਾਲਾਤ ਕਿਵੇਂ ਬਦਲਦੇ ਨੇ ਜੋ 10 ਸਾਲ ਲੋਕਾਂ ਦੇ ਹਾਲਾਤ ਦੇਖੇ ਨੇ ਉਹਨਾਂ ਨੂੰ ਦੇਖਦੇ ਹੋਏ ਗੁਰੂ ਕਿਰਪਾ ਕਰੇਗਾ ਕਾਲੀ ਦਲ ਚੜ੍ਹਦੀ ਕਲਾ ਜਾਏਗਾ ਪੰਜਾਬ ਦੇ ਭਲੇ ਵਾਸਤੇ ਠੀਕ ਕੰਮ ਕਰਾਂਗੇ ਇਗਰਮ ਜੀਤਿਆ ਦੇ ਗੁਲਾਬ ਲਗਾਤਾਰ ਸਬੂਤ ਇਕੱਠੇ ਕਰ ਵੀ ਕੋਸ਼ਿਸ਼ ਕਰਾਂਗੇ ਆਖੂ ਕਈ ਉਹਨਾਂ ਦੇ ਸੱਤਿਆਂ ਨੂੰ ਲਿਆਇਆ ਜਾ ਰਿਹਾ ਹੈ ਗਵਾਈ ਵਾਸਤੇ ਕਿਉਂਕਿ ਜਦੋਂ ਸਰਕਾਰਾਂ ਫੇਲ ਹੋ ਜਾਂਦੀਆਂ ਨੇ 3 ਸਾਲ ਹੋ ਗਏ ਜਿਹੜੀ ਸਰਕਾਰ ਕਹਿੰਦੀ ਸੀ ਚੁਟਕੀ 'ਚ ਨਸ਼ੇ ਖਤਮ ਕਰ ਦਿਆਂਗੇ ਰਿਸ਼ਵਤਖਾਤੂ ਕਰ ਦਿਆਂਗੇ ਰੇਤਾ ਸਸਤਾ ਕਰ ਦਿਆਂਗੇ ਸ਼ਰਾਬ ਤੋਂ ਇੰਨੇ ਕਮਾ ਲਾਂਗੇ ਸੁਧਾਰ ਦਿਆਂਗੇ ਅਸੀਂ ਸਕੂਲ ਸੁਧਾਰ ਦਿਆਂਗੇ ਸਾਰੇ ਕੰਮਾਂ 'ਚ ਫੇਲ ਹੋ ਗਿਆ ਸਰਕਾਰ ਸਾਢੇ 3 ਸਾਲ ਟੱਪ ਚੱਲੇ ਨੇ ਤਾਂ ਉਸ ਤੋਂ ਬਾਅਦ ਇਹਨਾਂ ਕੋਲੇ ਚਾਰਾ ਕੋਈ ਨਹੀਂ ਲੋਕਾਂ ਦਾ ਧਿਆਨ ਭੜਕਾਉਣ ਵਾਸਤੇ ਝੂਠੇ ਕੇਸ ਬਣਾ ਕੇ ਕਿਸੇ ਸੀਨੀਅਰ ਲੀਡਰ ਨੂੰ ਪਹਿਲਾਂ 25 ਦੀ ਕਾਂਗਰਸ ਦੇ ਫੜ ਲਏ ਕਿਸੇ ਕੇਸ ਦਾ ਚਲਾਨ ਨਹੀਂ ਪੇਸ਼ ਹੋਇਆ ਕਈਆਂ 'ਚ ਮੁੱਖ ਮੰਤਰੀ ਖੁਦ ਆਈ ਹੋਈ ਸੀ ਉਹਨਾਂ ਦੇ ਵੀ ਕੇਸ ਸਾਰੇ ਜਿਹੜੇ ਰੱਦ ਹੋ ਗਏ ਇਸ ਕਰਕੇ ਇਹ ਜਿੱਕਰ ਇੱਕ ਬਹੁਤ ਵੱਡਾ ਡਰਾਮਾ ਔਰ ਧੱਕਾ ਹੈ اپੋਜੀਸ਼ਨ ਨੂੰ ਦਬਾਉਣ ਦੀ ਕੋਸ਼ਿਸ਼ ਹੈ ਕਿ ਕੋਈ ਸੱਚ ਦੀ ਬਾਤ ਸਾਹਮਣੇ ਨਾ ਆ ਸਕੇ ਨਿਕਲਦਾ ਇਹ ਚੋ ਕੁਝ ਨਹੀਂ ਹੈਰਾਨਗੀ ਹੈ ਸਿਰਫ ਬਦਲਾ ਲਊ ਕਾਰਵਾਈ ਹੈ ਕਿਉਂਕਿ बोलਦੇ ਸੀ ਆਪਣੀ ਗੱਲ ਕਰਦੇ ਸੀ ਔਰ ਫੈਕਟਸ ਦਿੰਦੇ ਸੀ ਉਹਦੇ ਫੈਕਟਸ ਦਾ ਜਵਾਬ ਕੋਈ ਨਹੀਂ ਉਹਨਾਂ ਦਾ ਜਵਾਬ ਦੇਣ ਲੋਕ ਰਾਜ ਹੈ ਤੇ ਝੂਠਾ ਕੇਸ ਉਹਨਾਂ ਦਾ 4 ਸਾਲ ਤੋਂ ਕੇਸ ਚ ਚੰਨੀ ਸਾਹਿਬ ਦੇ ਦਬਣਿਆ ਹੋਇਆ ਚੰਨੀ ਨੇ ਖੁਦ ਕਹਿਤਾ ਮੇਰੇ ਵੇਲੇ ਕਿਉਂ ਨਾ ਬਈ ਚਲਾਨ ਪੇਸ਼ ਕੀਤਾ ਤੇ ਸੁਪਰੀਮ ਕੋਰਟ ਨੇ ਕਿਹਾ ਵੀ 4 ਸਾਲ ਹੋ ਗਏ ਕਿਉਂ ਨਾ ਚਲਾ ਦਿੱਤਾ ਇਸ ਕਰਕੇ ਸਾਰਾ ਕੁਝ ਝੂਠ ਦਾ ਪਲੰਨਾ ਹੈ ਤੁਹਾਨੂੰ ਕਿਰਪਾ ਕਰੇਗਾ